ਗੱਡੀ ਕਰਿਆ ਉੱਪਰੇ ਮੜੀ ਕਹਾਂ ਕਰ।
ਆਜੋ ਫਿਰ ਬੈਠੋ ਉਰੇ।
ਗੱਡੀ ਕਰੀ ਚੱਲਣਾ ਯਾਰ, ਗੱਡੀ ਕਰਕੇ ਅੱਗੇ ਜਦਾਂ ਹੀ ਦਿੱਲੀ ਪੰਜਾਬ।
ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਬੀਡੀਪੀਓ ਮੈਡਮ ਮੁਰਦਾਬਾਦ, ਬੀਡੀਪੀਓ ਮੈਡਮ। ਕਰੋ ਸਿਆਪਾ, ਕਰੋ ਸਿਆਪਾ।
ਨਹੀਂ ਆਏ ਨੇ, ਹੁਣ ਦੇਖਦੇ ਆ ਦੁਬਾਰਾ ਕੀ ਗੱਲਬਾਤ ਕਰਦੇ ਨੇ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਅੱਜ ਬੀਡੀਓ ਦਫ਼ਤਰ ਮਾਛੀਵਾੜਾ ਸਾਹਿਬ ਤੇ ਬੀਡੀਓ ਦੇ ਖਿਲਾਫ ਧਰਨਾ ਲੱਗਿਆ। ਕਿ ਇੱਕ ਗੱਲ ਹੈ ਵੀ ਇਸ ਦਫ਼ਤਰ ਦਾ ਜੇ ਮੈਂ ਕਹਾਂ ਅੱਜ ਸਮਰਾਲੇ ਹਲਕੇ ਦੇ ਵਿੱਚ ਸਭ ਤੋਂ ਵੱਡਾ ਜੇ ਕਰਪਸ਼ਨ ਦਾ ਕੋਈ ਅੱਡਾ ਬਣਿਆ ਹੋਇਆ ਤਾਂ ਇਹ ਦਫ਼ਤਰ, ਜਿੱਥੇ ਮਨਮਾਜੀ ਮਨਮਰਜ਼ੀਆਂ ਕੀਤੀਆਂ ਜਾਂਦੀਆਂ ਨੇ। ਪਤਾ ਨਹੀਂ ਤਾਂ ਮੈਂ ਇਹ ਜਿਹੜੇ ਅਫਸਰ ਬੈਠੇ ਨੇ ਕਿਹਦੀ ਸ਼ਹਿ ਦੇ ਉੱਤੇ, ਇਹ ਸਿਆਸੀ ਸ਼ਹਿ ਆ ਜਾਂ ਕਿਸੇ ਜੇ ਕਹਿ ਲਈਏ ਵੀ ਵੱਡੇ ਕਿਸੇ ਆਪਣੇ ਅਫਸਰ ਦੀ ਸ਼ਹਿ ਆ। ਕੋਈ ਇੱਥੇ ਕਿਸੇ ਢੰਗ ਤਰੀਕੇ ਨਾਲ ਕੰਮ ਨਹੀਂ ਹੁੰਦਾ, ਆਪਣੀ ਮਨਮਰਜ਼ੀ ਇੱਥੇ ਕਰਦੇ ਨੇ। ਮੈਂ ਯੂਨੀਅਨਾਂ ਦਾ ਤਾਂ ਧੰਨਵਾਦ ਕਰਦਾ ਕਿਉਂਕਿ ਸਾਰੀਆਂ ਸਿਆਸੀ ਪਾਰਟੀਆਂ ਇਸ ਗੱਲ ਤੋਂ ਪੀੜਤ ਸੀ। ਅਸੀਂ ਬੜੇ ਸਮੇਂ-ਸਮੇਂ ਸਿਰ ਆ ਕੇ ਮਿਲਦੇ ਵੀ ਆ, ਇੱਥੇ ਆਪਣੇ ਮਸਲੇ ਹੱਲ ਵੀ ਕਰਾਉਂਦੇ ਆ, ਪਰ ਜਦੋਂ ਅਸੀਂ ਜਾਂਦੇ ਹਾਂ ਤਾਂ ਅਗਲਾ ਕਹਿੰਦਾ ਵੀ ਸ਼ਾਇਦ ਇਹ ਸਿਆਸੀ ਪਾਰਟੀ।
ਅੱਜ ਜੋ ਧਰਨਾ ਵਾ, ਇਹਦੇ ਸਾਡੇ ਤਿੰਨ ਮੁੱਦਿਆਂ ਤੇ ਧਰਨਾ ਲਾਇਆ ਵਾ। ਇੱਕ ਤਾਂ ਪਿੰਡ ਸਹਿਜੋ ਮਾਜਰੇ ਦਾ ਦੋ ਹਜ਼ਾਰ ਤੇਈ ਦਾ ਚੱਲ ਰਿਹਾ ਪੰਚਾਇਤੀ ਜ਼ਮੀਨ ਦੇ ਉੱਤੇ ਕਬਜ਼ਾ ਵਾ, ਪੰਚਾਇਤੀ ਜ਼ਮੀਨ ਦੇ ਉੱਤੇ ਕਬਜ਼ਾ ਕਰਿਆ ਹੋਇਆ, ਜਿਸ ਸੰਬੰਧੀ ਉੱਥੇ ਦੇ ਸਾਡੇ ਜਿਹੜੇ ਅ, ਮੌਜੂਦਾ ਨਗਰ ਨਿਵਾਸੀ ਨੇ, ਉਹਨਾਂ ਨੇ ਕਾਫੀ ਅ, ਉਹਦੇ ਤੇ ਕੇਸ ਵੀ ਲੜਿਆ। ਬੀਡੀਪੀਓ ਆਪਣੇ, ਡੀਡੀਪੀਓ ਆਪਣੇ ਲੁਧਿਆਣਾ ਵੱਲੋਂ ਉਹਨਾਂ ਦੇ ਹੱਕ ਵਿੱਚ ਹੋਇਆ। ਉਹਦਾ ਕਈ ਵਾਰ ਮਿਣਤੀ ਵੀ ਹੋ ਚੁੱਕੀ ਆ, ਕਬਜ਼ਾ ਛਡਗਾ ਛਡਵਾਇਆ ਗਿਆ ਪ੍ਰਸ਼ਾਸਨ ਵੱਲੋਂ, ਪਰ ਉਹਨੂੰ ਖਾਲੀ ਨਹੀਂ ਕਰਾਇਆ ਗਿਆ। ਇਸ ਸੰਬੰਧੀ ਇਹਨਾਂ ਨੂੰ ਅਸੀਂ ਕਈ ਤਿੰਨ ਚਾਰ ਵਾਰੀ ਲਿਖਤੀ 'ਚ ਵੀ ਤੇ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਯਾਰ ਪੂਰੀ ਤਰ੍ਹਾਂ ਇਹਨਾਂ ਨੇ ਇਨਕਾਰੀ ਕਰਤੀ, ਤਾਂ ਸਾਨੂੰ ਅੱਜ ਮਜਬੂਰਨ ਬਸ ਇੱਥੇ।
ਮੇਨ ਤਾਂ ਸਹਿਜੋ ਮਾਜਰੇ ਦਾ ਜੀ ਨਜਾਇਜ਼ ਕਬਜ਼ਾ ਛਡਾਇਆ ਸੀਗਾ, ਤਾਂ ਇਹਨਾਂ ਦੀ ਮੰਗ ਹੈ ਕਿ ਉੱਥੇ ਅਸੀਂ ਪੰਚਾਇਤ ਨੇ ਤਾਰ ਲਵਾਤੀ ਸੀ, ਇਹ ਮੰਗ ਕਰ ਰਹੇ ਨੇ ਕਿ ਉੱਥੇ ਕੰਧ ਕਰਵਾਈ ਜਾਵੇ। ਤੇ ਅਸੀਂ ਉਹ ਜਿਹੜੇ ਬੰਦੇ ਤੋਂ ਨਜਾਇਜ਼ ਕਬਜ਼ਾ ਛਡਾਇਆ ਸੀ, ਉਹਦੇ ਨਾਲ ਗੱਲ ਕੀਤੀ, ਉਹ ਪੱਚੀ ਤਰੀਕ ਤੱਕ ਦਾ ਟਾਈਮ ਮੰਗ ਰਿਹਾ ਜੀ। ਕਹਿੰਦਾ ਪੱਚੀ ਤਰੀਕ ਤੋਂ ਬਾਅਦ ਮੈਂ ਕੰਧ ਕਰਵਾ ਦੂੰਗਾ ਆਪਣੀ ਜੀ। ਉਹ ਸਹਿਜੋ ਮਾਜਰੇ 'ਚ ਹੀ ਲੱਗਿਆ ਜੀ। ਗੜੀ ਤਰਖਾਣਾ ਦਾ ਸਰਵਿਸ ਸਟੇਸ਼ਨ ਦੀ ਨਿਸ਼ਾਨਦੇਹੀ ਹੈ ਜੀ। ਉਹ ਤਾਂ ਮਾਲ ਮਹਿਕਮੇ ਨੇ ਕਰਨੀ ਹੈ ਜੀ, ਮਾਲ ਮਹਿਕਮਾ ਟਾਈਮ ਦਊਗਾ, ਨਿਸ਼ਾਨਦੇਹੀ ਹੋ ਜੂਗੀ ਜੀ ਉਹਦੀ। ਨਜਾਇਜ਼ ਢੰਗ ਨਾਲ ਨਹੀਂ ਹੋਈ ਜੀ, ਓਪਨ ਬੋਲੀ ਹੋਈ ਹੈ ਜੀ। ਅਸੀਂ ਸਰਪੰਚ ਤੋਂ ਸਾਰਾ ਰਿਕਾਰਡ ਮੰਗਾ ਲਿਆ ਜੀ, ਓਪਨ ਬੋਲੀ ਹੋਈ ਹੈ ਜੀ ਉਹਦੀ। ਵੀਹ ਪਰਸੈਂਟ ਵਾਧੇ ਨਾਲ ਹੋਈ ਹੈ ਜੀ, ਨਾਲ ਬੋਲੀ ਉਹ। ਤਾਂ ਟਾਈਮ ਜੀ ਮੈਂ ਦੇਖੋ ਦੇਖ- ਦੇਖੋ ਜੋ ਪੰਚਾਇਤ ਨੇ ਮੈਨੂੰ ਸਹਿਜੋ ਮਾਜਰੇ ਵਾਲੀ ਨੇ ਟਾਈਮ ਦਿੱਤਾ ਸੀ ਤਿੰਨ ਤਰੀਕ ਤੱਕ ਦਾ, ਅਸੀਂ ਤਿੰਨ ਦਾ ਉਹਨਾਂ ਨੂੰ ਕਿਹਾ ਸੀ ਵੀ ਤਿੰਨ ਤੋਂ ਬਾਅਦ ਅਸੀਂ ਕਰਵਾ ਦਾਂਗੇ, ਹਨਾ।
ਫਿਰ ਵੀ
ਉਸ ਤੋਂ ਬਾਅਦ ਬਾਰਿਸ਼ਾਂ ਹੋ ਗਈਆਂ ਜੀ, ਸਾਰਾ ਕੁਝ ਉਥਲ ਪੁਥਲ ਤੁਹਾਡੇ ਸਾਹਮਣੇ ਹੋ ਗਿਆ। ਹਾਂਜੀ, ਹੁਣ ਕੱਲ ਵੀ ਪੰਚਾਇਤ ਆਈ ਸੀ, ਕੱਲ ਵੀ ਉਹਨਾਂ ਨਾਲ ਗੱਲ ਕੀਤੀ ਹੈ। ਹੁਣ ਉਹਨਾਂ ਨੇ ਪੱਚੀ ਤਰੀਕ ਤੱਕ ਦਾ ਟਾਈਮ ਲਿਆ।